ਲਓ ਵੀ ਆਪਾਂ ਖੰਟ ਪਿੰਡ ਦੇ ਬਿਲਕੁਲ ਵਿਚਕਾਰ ਖੜੇ ਆ ਤੇ ਆ ਸਾਰਾ ਬਾਈ ਬੱਬੂ ਮਾਨ ਦਾ ਘਰ ਆ ਤੇ ਫਰੰਟ ਤੋਂ ਵੀ ਆਪਾਂ ਦਿਖਾਉਣੇ ਆ। ਜਾ ਪ੍ਰੀਤ।
ਇਹ ਆਪਾਂ ਬੈਕ ਸਾਈਡ ਪਹੁੰਚ ਗਏ ਜੀ।
ਹਾਂ,
ਜਿਹੜਾ ਸੀਨ ਸ਼ੂਟ ਹੋਇਆ ਸੀ ਬਾਈ ਇੱਥੇ ਇੱਦਾਂ ਬੈਠਾ ਸੀ ਬਾਈ।
ਉਰੇ ਸ਼ੂਟ ਹੋਇਆ ਸੀ। ਅੱਛਾ,
ਉਹਦਾ ਜਿਹੜਾ ਕੁਝ ਸੀਨ ਨੇ ਉਹ ਵੀ ਇੱਥੇ ਸ਼ੂਟ ਹੋਏ ਨੇ ਨਵੀਂ ਮੂਵੀ ਦੇ।
ਆਹ ਮੋਟਰ ਤੇ। ਠੀਕ ਹੈ।
ਹਾਂਜੀ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਇਹ ਬਹੁਤ ਮਸ਼ਹੂਰ ਹੋਈ ਸੀਗੀ ਲਾਈਨ ਜਦੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਬੱਬੂ ਮਾਨ ਦੇ ਪਿੰਡ ਖੰਟ ਮਾਨਪੁਰ, ਤੇ ਇਹ ਜਿਹੜਾ ਪਿੰਡ ਆ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ ਤੇ ਇੱਧਰ ਰੋਡ ਚੱਲਦਾ ਚੰਡੀਗੜ੍ਹ ਵਾਲਾ, ਬਿਲਕੁਲ ਚੰਡੀਗੜ੍ਹ ਵਾਲੇ ਰੋਡ ਦੇ ਉੱਪਰ ਆ ਇਹ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਖੰਟ ਮਾਨਪੁਰ ਪਿੰਡ ਦਿਖਾਵਾਂਗੇ ਤੇ ਖੰਟ ਮਾਨਪੁਰ ਦੀਆਂ ਕੁਝ ਸੋਹਣੀਆਂ ਥਾਵਾਂ ਜਿੱਥੇ ਬਾਈ ਨੇ ਫਿਲਮਾਂ ਦਾ ਸ਼ੂਟ ਕੀਤਾ, ਜਿਵੇਂ Ishqpura ਹਨਾ, ਉਹ ਸਾਰਾ ਆਪਾਂ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਬਾਈ ਦਾ ਪਿੰਡ ਦੇਖਦੇ ਹਾਂ। ਆਪਾਂ ਖੰਟ ਮਾਨਪੁਰ ਪਿੰਡ ਦੇ ਅੰਦਰ ਐਂਟਰੀ ਜਿਹੜੀ ਉਹ ਕਰਨ ਲੱਗੇ ਹਾਂ ਤੇ ਇੱਥੋਂ ਪਿੰਡ ਦੀ ਜਿਹੜੀ ਇਹ ਫਿਰਨੀ ਹੈ, ਇੱਥੋਂ ਆਪਾਂ ਮੇਨ ਰੋਡ ਤੋਂ ਚੰਡੀਗੜ੍ਹ ਵਾਲੇ ਤੋਂ ਐਂਟਰੀ ਜਿਹੜੀ ਉਹ ਕੀਤੀ ਹੈ ਹਨਾ। ਤੇ ਥੋੜਾ ਜਿਹਾ ਜ਼ੂਮ ਕਰ ਦੇ ਬਾਈ, ਇੱਕ ਇੱਕ ਤੇ ਕਰਕੇ ਦਿਖਾ ਦੇ ਹਨਾ। ਇਹ ਸਾਰਾ ਖੰਟ ਪਿੰਡ ਆ ਬਾਈ ਬੱਬੂ ਮਾਨ ਦਾ। ਤੇ ਅੱਜ ਆਪਾਂ ਹੁਣ ਚੱਲਦੇ ਆਂ, ਪਹਿਲਾਂ Ishqpura ਦੇਖਾਂਗੇ ਹਨਾ, ਜਿੱਥੇ ਬਾਈ ਨੇ ਕਾਫੀ ਫਿਲਮਾਂ ਦੀ ਗਾਣਿਆਂ ਦੀ ਜਿਹੜੀ ਉਹ ਸ਼ੂਟਿੰਗ ਕੀਤੀ ਹੈ ਤੇ ਬਾਈ ਦੀ ਇੱਥੇ ਮੋਟਰ ਹੈ, ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹਨਾ ਇੱਥੇ ਹੈਗੀਆਂ ਨੇ ਬਾਈ ਬੱਬੂ ਮਾਨ ਦੀਆਂ, ਤੇ ਪੁਰਾਣਾ ਘਰ ਵੀ ਹੈਗਾ ਬਾਈ ਦਾ, ਉਹ ਵੀ ਸਾਰਾ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇੱਧਰੋਂ ਦਿਖਾ ਦੀ ਬਾਈ ਸਾਈਡ ਵਾਲੇ ਸ਼ੀਸ਼ੇ ਚੋਂ, ਆਹ ਘਰ ਨੇ ਸਾਰੇ ਹਨਾ ਖੰਟ ਦੇ ਸਾਰੇ। ਤੇ ਬਾਈ ਦੇਖ ਲਓ ਵੀ ਛੋਟੇ ਹੁੰਦਾ ਇਹੀ ਪਿੰਡ ਦੇ ਵਿੱਚ ਮਤਲਬ ਬਚਪਨ ਬਾਈ ਦਾ ਬੀਤਿਆ ਹੋਊਗਾ ਹਨਾ, ਉਰੇ ਆਪਦੇ ਦੋਸਤਾਂ ਮਿੱਤਰਾਂ ਨਾਲ ਬਾਈ ਖੇਡਦਾ ਹੋਊ। ਤੇ ਸਾਹਮਣੇ ਬੋਰਡ ਵੀ ਜਿਹੜਾ ਆ ਗਿਆ, ਇੱਕ ਮੀਲ ਪੱਥਰ ਲੱਗਿਆ ਹੋਇਆ ਬਾਈ, ਜ਼ੂਮ ਕਰਕੇ ਦਿਖਾ ਦੀ, ਉੱਥੇ ਲਿਖਿਆ ਹੋਇਆ ਖੰਟ ਦੀ ਫਿਰਨੀ। ਤੇ ਪਿੰਡ ਐਂਟਰ ਹੁੰਦੇ ਸਾਰੇ ਬਾਈ ਦਾ ਹੈਗਾ Ishqpura ਹਨਾ, ਇੱਥੇ ਆਪਾਂ ਪਹੁੰਚ ਗਏ। ਤੇ ਇੱਥੇ ਚੱਲਦੇ ਹਾਂ ਆਪਾਂ, ਪਤਾ ਕਰਦੇ ਹਾਂ ਵੀ ਐਂਟਰੀ ਮਿਲੂ ਆਪਾਂ ਨੂੰ ਅੰਦਰ। ਜੇ ਐਂਟਰੀ ਮਿਲੀ ਤਾਂ ਅੰਦਰੋਂ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ, ਤੇ ਅੰਦਰ ਬਾਈ ਦੀਆਂ ਤਸਵੀਰਾਂ ਵਗੈਰਾ ਤੇ ਜਿੱਥੇ ਬਾਈ ਨੇ ਸ਼ੂਟਿੰਗ ਜਿਹੜੀ ਉਹ ਕੀਤੀ ਹੋਈ ਆ, ਉਹ ਸਾਰਾ ਕੁਝ ਇੱਥੇ ਹੈਗਾ। ਲਓ ਜੀ, ਆਪਾਂ ਇੱਥੇ ਪਤਾ ਕੀਤਾ, ਬਾਈ ਹੁਣੀ ਕਹਿੰਦੇ ਤੁਸੀਂ ਅੰਦਰੋਂ ਸਾਰਾ Ishqpura ਜਿਹੜਾ ਉਹ ਘੁੰਮ ਸਕਦੇ ਹੋ। ਤੇ ਆਹ ਬਾਈ ਦੇ ਇਸ਼ਕਪੁਰੇ ਦਾ ਗੇਟ ਇੱਥੇ ਜਿਹੜਾ ਉਹ ਬਣਿਆ ਹੋਇਆ, ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆ, ਬਹੁਤ ਸੋਹਣਾ ਜਿਹੜਾ ਬਣਿਆ ਹੋਇਆ। ਬਾਈ ਜ਼ਿਆਦਾਤਰ ਹੁਣ ਪਿੰਡ ਰਹਿੰਦੇ ਨਹੀਂ, ਜ਼ਿਆਦਾਤਰ ਚੰਡੀਗੜ੍ਹ ਮੋਹਾਲੀ ਉਹ ਰਹਿੰਦੇ ਨੇ। ਤੇ ਇਹ ਬਾਈ ਨੇ ਇੱਕ ਤਰੀਕੇ ਦਾ ਫਾਰਮ ਹਾਊਸ ਬਣਾਇਆ ਹੋਇਆ ਤੇ ਪਿੰਡ ਦੇ ਬਿਲਕੁਲ ਵਿੱਚ ਹੈ ਬਾਈ। ਇੱਧਰ ਦਿਖਾ ਦੀਆਂ, ਸਾਰੇ ਆਲੇ ਦੁਆਲੇ ਘਰ ਨੇ ਹਨਾ, ਤੇ ਇੱਕ ਪਿੰਡ ਦੀ ਨਿਆਈ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇੱਥੇ ਖੇਤ ਵੀ ਹੈਗੇ ਨੇ। ਤੇ ਚੱਲਦੇ ਹਾਂ ਇਸ਼ਕਪੁਰੇ ਦੇ ਅੰਦਰ, Ishqpura ਸਾਰਾ ਆਪਾਂ ਬਾਈ ਦਾ ਦੇਖਦੇ ਹਾਂ ਜਾ ਕੇ। ਤੇ ਐਂਟਰੀ ਤੋਂ ਹੀ ਜਦੋਂ ਤੁਸੀਂ ਐਂਟਰ ਹੋਵੋਗੇ ਤੁਹਾਨੂੰ ਬਹੁਤ ਸੋਹਣਾ ਨਜ਼ਾਰਾ ਜਿਹੜਾ ਉਹ ਦੇਖਣ ਨੂੰ ਮਿਲੂ। ਇੱਥੇ ਪਾਰਕ ਵਗੈਰਾ ਜਿਹੜਾ ਉਹ ਲੱਗਿਆ ਹੋਇਆ, ਤੇ ਬਾਕੀ ਇੱਧਰ ਬਾਈ ਦੇ ਟਰੈਕਟਰ ਵਗੈਰਾ ਸਾਰੇ ਉਹ ਵੀ ਖੜੇ ਨੇ, ਜਿਵੇਂ ਟਰਾਲੀ ਤੁਸੀਂ ਦੇਖ ਰਹੇ ਹੋ ਹਨਾ। ਤੇ ਕਿੱਧਰੋਂ ਚੱਲੀਏ ਬਾਈ ਪ੍ਰੀਤ, ਫਿਰ ਕਿੱਧਰ ਦੀ ਕਰੀਏ ਸ਼ੁਰੂ? ਪਹਿਲਾਂ ਇੱਧਰ ਦੀ ਚੱਲੀਏ।
ਆਪਾਂ ਇੱਧਰ ਸਟਾਰਟ ਕਰਦੇ ਹਾਂ ਜੀ।
ਹਾਂ, ਤੇ ਇੱਥੇ ਬੋਰਡ ਵੀ ਪਿਆ ਲੈ ਇੱਕ, ਹਰਿਆਣਾ ਮੇ ਆਪਕਾ ਸਵਾਗਤ ਹੈ। ਇਹ ਮੈਨੂੰ ਲੱਗਦਾ ਕਿਸੇ ਫਿਲਮ ਦੇ ਸ਼ੂਟ ਜਾਂ ਗਾਣੇ ਦੇ ਸ਼ੂਟ 'ਚ ਲਿਆ ਹੋਊਗਾ, ਹਰਿਆਣਾ ਮੇ ਆਪਕਾ ਸਵਾਗਤ ਹੈ। ਆ ਦੇਖੋ, ਤੇ ਬਾਈ ਕਹਿੰਦਾ ਵੀ ਪ੍ਰੀਤ ਨੇ ਦੱਸਿਆ, ਤੇ ਪ੍ਰੀਤ ਕਹਿੰਦਾ ਵੀ ਇੱਥੇ ਬਹੁਤ ਸਾਰੀਆਂ ਫਿਲਮਾਂ ਦਾ ਜਿਹੜਾ ਸ਼ੂਟ ਵੀ ਹੋਇਆ ਹੈ, ਗਾਣਿਆਂ ਦਾ ਵੀ ਜਿਹੜਾ ਉਹ ਸ਼ੂਟ ਹੋਇਆ। ਤੇ ਕੁਝ ਪਤਾ ਬਾਈ ਆਈਡੀਆ ਕਿਹੜੀ ਕਿਹੜੀ ਫਿਲਮ ਦਾ ਕਿਹੜੇ ਗਾਣੇ ਦਾ ਸ਼ੂਟ ਹੋਇਆ ਉਰੇ?
ਹੀਰੋ ਹਿਟਲਰ ਫਿਰ ਮੂਵੀ ਸ਼ੂਟ ਹੋਈ ਸੀ ਜੀ।
ਅੱਛਾ, ਇਹ ਸਾਰੀ ਲੋਕੇਸ਼ਨ ਤੇ ਹੈ।
ਹਾਂਜੀ, ਹਸ਼ਰ ਵੀ ਇੱਥੇ ਹੋਈ ਸੀਗੀ ਜੀ।
ਹਾਸ਼ਰ ਵੀ ਉਰੇ ਹੋਈ ਸੀ।
ਹਸ਼ਰ ਮੋਟਰ 'ਤੇ ਹੋਈ ਸੀਗੀ।
ਠੀਕ ਹੈ ਠੀਕ ਹੈ, ਮੋਟਰ ਵੱਲ ਵੀ ਆਪਾਂ ਜਾਵਾਂਗੇ, ਤੇ ਪਹਿਲਾਂ ਇਹ ਆਪਾਂ ਸਾਰਾ ਉਹ ਘੁੰਮਦੇ ਹਾਂ। ਤੇ ਬਾਈ ਪਹਿਲਾਂ ਆ ਖੂਹ ਕੰਨੀ ਗੇੜਾ ਮਾਰੀਏ ਆਪਾਂ,
ਬਿਲਕੁਲ ਜੀ, ਚਲੋ ਜੀ ਚਲੋ।
ਤੇ ਆ ਖੂਹ ਦੇਖਦੇ ਹਾਂ ਆਪਾਂ ਜਾ ਕੇ। ਲੈ ਤੇ ਆ ਇੱਥੇ ਖੂਹ ਜਿਹੜਾ ਉਹ ਬਣਾਇਆ ਹੋਇਆ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਖੂਹ ਹੁੰਦੇ ਸੀ ਹਨਾ, ਤੇ ਟਿੰਡਾਂ ਹੁੰਦੀਆਂ ਸੀਗੀਆਂ ਲੱਗੀਆਂ ਹੋਈਆਂ, ਇੱਕ ਤਰੀਕੇ ਦਾ ਉਵੇਂ ਜਿਹੜਾ ਉਹ ਬਣਾਇਆ ਹੋਇਆ। ਤੇ ਆ ਟਿੰਡਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਤੇ ਘੁੰਮਦੀਆਂ ਵੀ ਨੇ। ਲੈ ਆਪਾਂ ਘੁਮਾ ਕੇ ਵੀ ਦੇਖ ਲੈਂਦੇ ਆ। ਲੈ ਪਾਣੀ ਵੀ ਹੈਗਾ ਕਿਉਂਕਿ ਮੀਂਹ ਪਿਆ ਅੱਜ ਥੋੜਾ ਜਿਹਾ ਰਾਤ, ਉਹਦੇ ਕਰਕੇ ਇਹਨਾਂ 'ਚ ਪਾਣੀ ਹੈਗਾ। ਤੇ ਬਹੁਤ ਸੋਹਣਾ ਜਿਹੜਾ ਇੱਕ ਦ੍ਰਿਸ਼ ਬਣਾਇਆ ਹੋਇਆ, ਜਿਵੇਂ ਪੁਰਾਣੇ ਪੰਜਾਬ ਦੀ ਝਲਕ ਆਪਾਂ ਨੂੰ ਇੱਥੇ ਜਿਹੜੀ ਆ ਕੇ ਉਹ ਦੇਖਣ ਨੂੰ ਮਿਲਦੀ ਹੈ। ਤੇ
ਇੱਥੇ ਸਿਸਟਮ ਕਰਿਆ ਹੋਇਆ, ਬਲਦ ਘੁਮਾਉਂਦਾ ਸੀਗਾ।
ਹਾਂ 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 ਇੱਥੋਂ ਚੱਲਦਾ ਹੁੰਦਾ ਸੀਗਾ ਇਹ ਪਹਿਲਾਂ ਹਨਾ। ਤੇ ਆਹ ਚੀਜ਼ ਦੇ ਨਾਲ ਟਿੰਡਾਂ ਜਿਹੜੀਆਂ ਉਹ ਚੱਲਦੀਆਂ ਨੇ ਪੁਰਾਣੇ ਸਮਿਆਂ ਦੇ ਵਿੱਚ। ਹੁਣ ਤਾਂ ਇਹ ਚੀਜ਼ਾਂ ਅਲੋਪ ਹੋ ਗਈਆਂ, ਪਰ ਬਾਈ ਨੇ ਇਹ ਚੀਜ਼ਾਂ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਬਾਈ ਪੰਜਾਬ ਨਾਲ ਜੁੜਿਆ ਹੋਇਆ, ਆਪਾਂ ਨੂੰ ਗਾਣਿਆਂ ਦੇ ਵਿੱਚੋਂ ਵੀ ਪਤਾ ਜਿਹੜਾ ਉਹ ਲੱਗਦਾ। ਤੇ ਚੱਲਦੇ ਹਾਂ ਆਪਾਂ ਇੱਧਰ ਨੂੰ। ਤੇ ਆਹ ਵੀ ਤੁਸੀਂ ਦੇਖੋ ਬਹੁਤ ਸੋਹਣਾ ਜਿਹੜਾ ਬਣਾਇਆ ਹੋਇਆ, ਜਿਵੇਂ ਪੁਰਾਣੇ ਕਿਲਿਆਂ ਨੂੰ ਰੰਗ ਹੁੰਦਾ ਕਰਿਆ ਹੋਇਆ ਹਨਾ, ਤੇ ਉਵੇਂ ਇਹਨੂੰ ਰੰਗ ਜਿਹੜਾ ਉਹ ਕੀਤਾ ਹੋਇਆ ਇਹ ਸਾਰੀ ਇਮਾਰਤ ਨੂੰ। ਤੇ ਚੱਲਦੇ ਹਾਂ ਅੰਦਰ ਆਪਾਂ। ਤੇ ਇੱਥੇ ਬਹੁਤ ਸਾਰਾ ਸਮਾਨ ਪਿਆ ਬਾਈ, ਦਿਖਾ ਦੇ ਮਾੜਾ ਜਿਹਾ ਨੇੜੋਂ ਜਾ ਕੇ। ਇਹ ਸਾਰਾ ਫਿਲਮਾਂ ਦੇ ਸ਼ੂਟ ਦੇ ਵਿੱਚ ਜਿਹੜਾ ਉਹ ਵਰਤਿਆ ਜਾਂਦਾ। ਤੇ ਆਹ ਜਿਵੇਂ ਇੱਥੇ ਜਿਹੜਾ ਉਹ ਲਿਖਿਆ ਹੋਇਆ ਪੁੱਠੇ ਪਾਸੇ ਨੂੰ ਬੋਰਡ ਪਿਆ, ਕੀ ਲਿਖਿਆ ਹੋਇਆ? ਕੇਂਦਰੀ ਸੁਧਾਰ ਘਰ ਪਟਿਆਲਾ। ਕਿਉਂਕਿ ਫਿਲਮਾਂ ਦੇ ਵਿੱਚ ਸ਼ੂਟ ਕਰਨ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਨੇ।
ਇਹ ਹੀਰੋ ਹਿਟਲਰ ਦੇ ਵਿੱਚ ਹੈਗਾ ਸੀਗਾ ਇਹ।
ਤਾਂ ਹਿਟਲਰ ਫਿਲਮ 'ਚ ਸੀ ਇਹ, ਠੀਕ ਹੈ।
ਹਾਂਜੀ।
ਲਓ ਵੀ ਫਿਲਮਾਂ ਦੀਆਂ ਨਿਸ਼ਾਨੀਆਂ ਨੇ ਇਹ, ਸਾਰਾ ਕੁਝ ਫਿਲਮਾਂ ਦੇ ਵਿੱਚ ਵਰਤਿਆ ਹੋਇਆ। ਆ ਬੋਰਡ ਮੈਨੂੰ ਆਹ ਲੱਗਦਾ ਯਾਰ ਜਿਵੇਂ ਜੇਲ੍ਹ ਜੂਲ ਬਣਾਈ ਹੁੰਦੀ ਆ ਹਨਾ।
ਬਿਲਕੁਲ।
ਆਹ ਦੇ ਆਹ ਇੱਥੇ ਪਾਈਪਾਂ ਦਾ ਬਣਾਇਆ ਹੋਇਆ, ਜਿਵੇਂ ਜੇਲ੍ਹਾਂ ਦੀਆਂ ਉਹ ਹੁੰਦੀਆਂ ਨੇ, ਟਾਕੀਆਂ ਹੁੰਦੀਆਂ ਨੇ। ਉਹ ਪਿੱਛੇ ਇੱਕ ਪੁਲਿਸ ਸਟੇਸ਼ਨ ਦਾ ਵੀ ਬੋਰਡ ਹੈਗਾ, ਉਹ ਵੀ ਆਪਾਂ ਦੇਖ ਆਉਂਦੇ ਆਗੇ। ਉਹ ਹੈਗਾ ਪੰਜਾਬ ਪੁਲਿਸ, ਉਹ 'ਤੇ ਲਿਖਿਆ ਹੋਇਆ ਜਿਹੜਾ
ਆ ਸੌਂਕੇ ਸਰਦਾਰ ਜੀ ਸ਼ੂਟਿੰਗ ਇੱਥੇ ਹੋਈ ਸੀ ਸ਼ਾਇਦ, ਉਹ ਗੋਲੀਆਂ ਵਾਲੀ ਜਿਹੜਾ ਟ੍ਰੇਲਰ ਆਉਂਦਾ ਹੁੰਦਾ ਉਹਦੇ ਵਿੱਚ।
ਜਿਹੜੀ ਨਵੀਂ ਫਿਲਮ ਆਉਣੀ ਆ।
ਹਾਂ, ਉਹਦਾ ਟ੍ਰੇਲਰ 'ਚ ਨਾ ਗੋਲੀ ਮਾਰਦਾ ਹੁੰਦਾ ਉਹ, ਉਹ ਪੋਸਟਰ ਪਿਆ ਮੇਰੇ ਹਿਸਾਬ ਨਾਲ।
ਹਾਂ ਬਾਈ ਦੀ ਨਵੀਂ ਫਿਲਮ, ਨਵੀਂ ਫਿਲਮ ਵੀ ਆ ਰਹੀ ਹੈ ਨਾ ਬਾਈ ਦੀ, ਸ਼ੌਂਕੀ ਸਰਦਾਰ।
ਹਾਂਜੀ।
ਹਾਂ ਪ੍ਰੀਤ ਕਹਿੰਦਾ ਭਾਈ ਸ਼ੂਟ ਇੱਥੇ ਹੋਇਆ ਸੀ। ਤੇ ਇੱਥੋਂ ਬਹੁਤ ਸੋਹਣਾ ਨਜ਼ਾਰਾ ਸਾਰਾ ਪਿੰਡ ਦਿਖਦਾ। ਇੱਧਰ ਲੈ ਖੇਤ ਆ ਨਾਲ, ਕੀ ਪਤਾ ਬਾਈ ਦੀ ਖੇਤ ਹੋਵੇ ਯਾਰ ਹਨਾ, ਕਿਉਂ ਫਾਰਮ ਆ ਬਣਿਆ ਹੋਇਆ ਇਹਦੇ 'ਚ।
ਬਿਲਕੁਲ ਜੀ।
ਤੇ ਇੱਥੇ ਵੀ ਮੋਟਰ ਲੱਗੀ ਹੋਈ ਆ ਥੱਲੇ, ਲੈ ਚਬੱਚਾ ਬਣਿਆ ਹੋਇਆ। ਆਹ ਯਾਰ ਇੱਥੋਂ ਅੰਡਰਗਰਾਉਂਡ ਪਾਈਪ ਲਾਈਨ ਜਾਂਦੀ, ਮੈਂ ਕਹਿੰਦਾ ਬਾਈ ਦੀ ਖੇਤ ਆ। ਲੈ ਗੇਟ ਵੀ ਹੈਗਾ ਬਾਈ ਉਰੇ, ਬਾਈ ਦੀ ਜ਼ਮੀਨ ਲੱਗਦੀ ਆ ਮੈਨੂੰ ਇਹ ਆਹ ਸਾਰੀ। ਤੇ ਚੱਲੀ ਉੱਪਰ ਉੱਪਰ
ਹੋ ਸਕਦਾ ਜੀ। ਚਲੋ ਜੀ।
ਬਹੁਤ ਸੋਹਣਾ ਬਾਈ ਦਾ ਫਾਰਮ ਹਾਊਸ ਜਿਹੜਾ ਉਹ ਬਣਾਇਆ ਹੋਇਆ। ਲੈ
ਇੱਧਰ ਤੁਸੀਂ ਐਂ ਵਿਊ ਦੇਖ ਸਕਦੇ ਹੋ ਪੂਰੇ ਪਿੰਡ ਦਾ।
ਹਾਂ ਆਹ ਸਾਰਾ ਪਿੰਡ ਆ ਭਾਈ, ਖੰਟ ਪਿੰਡ। ਤੇ ਆ ਫਾਰਮ ਹਾਊਸ ਵੀ ਦਿਖਾ ਦੇ ਇੱਥੋਂ ਸਾਰਾ ਨੇੜੋਂ ਜੇ ਹਨਾ ਕਰਕੇ, ਬਹੁਤ ਸੋਹਣਾ ਜ਼ੂਮ ਕਰਕੇ ਦਿਖਾ ਦੇ। ਇਹ ਜਿਹੜੀ ਆਪਾਂ ਇਮਾਰਤ ਸਾਰੀ ਉੱਪਰੋਂ ਦੇਖੀ, ਇਹਦੇ 'ਚ ਵੈਸੇ ਕਮਰੇ ਬਣੇ ਹੋਏ ਨੇ, ਜਿਵੇਂ ਬੈੱਡ ਵਗੈਰਾ ਲੱਗੇ ਹੋਏ ਨੇ, ਕਿਉਂਕਿ ਉਰੇ ਸ਼ੂਟਿੰਗਾਂ ਵਗੈਰਾ ਚੱਲਦੀਆਂ ਨੇ। ਤੇ ਜਿਹੜੀਆਂ ਬਾਈ ਦੀਆਂ ਫੋਟੋਆਂ ਨੇ, ਉਧਰ ਸਾਹਮਣੇ ਕਮਰੇ ਬਣੇ ਹੋਏ ਨੇ ਇੱਕ, ਉੱਥੇ ਬਾਈ ਦੇ ਟਰੈਕਟਰ ਵੀ ਖੜੇ ਨੇ ਤੇ ਹੋਰ ਖੇਤੀਬਾੜੀ ਵਾਲੇ ਸੰਦ ਖੜੇ ਨੇ, ਉਹ ਆਪਾਂ ਸਾਰੇ ਦੇਖਦੇ ਹਾਂ। ਤੇ ਬਾਈ ਪ੍ਰੀਤ ਕਹਿੰਦਾ ਵੀ ਆਹ ਮੈਂ ਇੱਕ ਕਿਸੇ ਗਾਣੇ 'ਚ ਦੇਖੀ ਸੀ ਆਹ ਬਿਲਡਿੰਗ ਸਾਰੀ, ਹੀਰੋ ਹਿਟਲਰ 'ਚ।
ਹੀਰੋ ਹਿਟਲਰ ਸੀਗੀ ਜੀ। ਹਾਂਜੀ।
ਤੇ ਇੱਧਰ ਥੱਲੇ ਇੱਕ ਪੁਲ ਬਣਿਆ ਹੋਇਆ, ਸਾਹਮਣੇ ਥਾਂ ਬਣਾਈ ਹੋਈ ਆ, ਪਾਣੀ ਚੱਲਦਾ ਹਨਾ।
ਇੱਥੇ ਸ਼ੂਟਿੰਗ ਹੋਈ ਸੀ ਜੀ।
ਅੱਛਾ, ਇਹ ਥਾਂ ਤੇ ਹੋਈ ਸੀ,
ਹਾਂਜੀ, ਇੱਥੇ ਗਾਣਾ ਸ਼ੂਟ ਹੋਇਆ ਸੀ, ਸ਼ੂਟਿੰਗ ਹੋਈ ਸੀ।
ਠੀਕ ਹੈ। ਤੇ ਚੱਲੀਏ ਵੀ ਮਿੱਤਰਾ ਥੱਲੇ?
ਚਲੋ ਜੀ ਚਲੋ
ਚਲੋ ਥੱਲੇ ਚੱਲਦੇ ਹਾਂ ਆਪਾਂ, ਥੱਲੋਂ ਦੇਖਦੇ ਹਾਂ। ਚੱਲਦੇ ਹਾਂ ਹੁਣ ਆਪਾਂ ਬਾਈ ਦੇ ਟਰੈਕਟਰ ਦੇਖਦੇ ਹਾਂ ਤੇ ਉਧਰੋਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ ਹਨਾ। ਤੇ ਇੱਕ ਥਾਰ ਵੀ ਖੜੀ ਆ ਬਾਈ ਦੀ ਇੱਥੇ।
ਚਲੋ ਜੀ, ਕੰਮ ਹੇਰ
ਥਾਰ ਆ ਉਹ ਪ੍ਰੀਤ?
ਨਾ ਜੌਂਗਾ ਜੀ, ਪੰਜਾਬ ਜੌਂਗਾ।
ਜਾਊਂਗਾ ਜਾਊਂਗਾ। ਤੇ ਆਹ ਇੱਥੇ ਆ ਬਹੁਤ ਸੋਹਣਾ ਬਣਿਆ ਹੋਇਆ ਆ, ਥੱਲੋਂ ਦੀ ਇਹਦੇ ਪਾਣੀ ਚੱਲਦਾ ਤੇ ਇਹਦੇ ਉੱਪਰ ਆਹ ਪੁਲ ਬਣਾਇਆ ਹੋਇਆ ਹਨਾ, ਦੋਨੋਂ ਸਾਈਡ ਤੋਂ ਪਾਣੀ ਲੰਘਦਾ। ਬਹੁਤ ਸੋਹਣੀ ਲੋਕੇਸ਼ਨ ਜਿਹੜੀ ਇੱਥੇ ਉਹ ਬਣਦੀ ਆ। ਤੇ ਜ਼ਿਆਦਾਤਰ ਬਾਈ ਸ਼ੂਟ ਵਾਸਤੇ ਇਹ ਥਾਵਾਂ ਨੂੰ ਜਿਹੜਾ ਉਹ ਯੂਜ਼ ਕਰਦਾ। ਵੈਸੇ ਵੀ ਬਾਈ ਜਦੋਂ ਪਿੰਡ ਆਉਂਦਾ ਤਾਂ ਇੱਥੇ ਫਿਰ ਆ ਕੇ ਆਪਦਾ ਸਮਾਂ ਜਿਹੜਾ ਉਹ ਬਤੀਤ ਕਰਦੇ ਨੇ ਬਾਈ।
ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਦੇਖੀਆਂ ਹੋਣਗੀਆਂ ਬਾਈ ਦੀਆਂ, ਉਹ ਇੱਥੇ ਸ਼ੂਟ ਹੁੰਦੀਆਂ ਨੇ,
ਹਾਂ, ਆਹ ਥਾਂ ਦੇ ਵਿੱਚ ਸਾਰੀ ਦੇ ਵਿੱਚ।
ਜਿੱਥੇ ਅਨਾਉਂਸਮੈਂਟ ਹੁੰਦੀ ਆ
ਕਿਹੜੀ ਅਨਾਉਂਸਮੈਂਟ?
ਆਪਣੇ ਸ਼ੋਅ ਦੀ ਅਨਾਉਂਸਮੈਂਟ ਹੋ ਗਈ ਜਾਂ ਹੋਰ ਕੋਈ ਸੁਨੇਹਾ ਦੇਣਾ, ਉਹ ਜ਼ਿਆਦਾਤਰ ਇੱਥੇ ਵੀਡੀਓ ਬਣਦੀ ਹੁੰਦੀ ਹੈ ਕਈ ਵਾਰ।
ਅੱਛਾ, ਹਾਂ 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 ਹਾਂ, ਆਹ ਸਾਰੀ ਲੋਕੇਸ਼ਨ ਤੇ। ਤੇ ਆਹ ਬਹੁਤ ਸੋਹਣਾ ਸਾਰਾ ਇੱਧਰ ਇੱਕ ਤਰੀਕੇ ਦਾ ਬਾਗ ਲਾਇਆ ਹੋਇਆ ਹੈ ਨਾ, ਸਾਰੇ ਰੁੱਖ ਜਿਹੜੇ ਉਹ ਲਾਏ ਹੋਏ ਨੇ। ਬਹੁਤ ਸੋਹਣਾ ਜਿਹਾ ਸਾਰਾ Ishqpura ਜਿਹੜਾ ਉਹ ਬਣਾਇਆ ਹੋਇਆ।
ਜਿਵੇਂ ਬਾਈ ਕਹਿੰਦਾ ਹੁੰਦਾ ਅੰਬ ਅਮਰੂਦ ਤੇ ਕਿੰਨੂ, ਆਹ ਲੱਗਿਆ ਹੋਇਆ ਅੰਬ।
ਹਾਂ ਹਾਂ, ਅੰਬੀਆਂ ਛੋਟੀਆਂ ਛੋਟੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਇੱਥੇ। ਤੇ ਇੱਧਰ ਖੜਿਆ ਬਾਈ ਦੇ ਸਾਰੇ ਟਰੈਕਟਰ ਹਨਾ। ਤੇ ਇੱਕ ਇਹ ਟਰੈਕਟਰਾਂ ਦੇ ਖਾਸ ਚੀਜ਼ ਜਿਹੜੀ ਉਹ ਲਿਖੀ ਹੋਈ ਹੈ, ਆਹ ਟਰੈਕਟਰ ਤੇ ਲਿਖੀ ਹੋਈ ਹੈ, ਇੱਥੇ ਲਿਖਿਆ ਹੋਇਆ ਹੈ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਆਪਾਂ ਨੇੜੋਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਇਹ ਬਹੁਤ ਮਸ਼ਹੂਰ ਹੋਈ ਸੀਗੀ ਲਾਈਨ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ। ਤੇ ਮੈਂ ਕਹਿੰਦਾ ਇਹ ਬਾਈ ਨੇ ਲਿਖੀ ਸੀ, ਚਲਾਈ ਸੀ ਜਿਹੜੀ ਲਾਈਨ ਹੈ, ਕਿਸਾਨ ਮਜ਼ਦੂਰ ਏਕਤਾ।
ਹਾਂਜੀ, ਇਹ ਬਾਈ ਨੇ ਲੋਗੋ ਮਤਲਬ ਕਿਹਾ ਸੀਗਾ ਟਰੈਕ ਤੇ ਲਿਖਣ ਨੂੰ, ਤੇ ਰੀਲ ਵੀ ਬਾਈ ਨੇ ਪਾਈ ਸੀ ਇੰਸਟਾਗ੍ਰਾਮ 'ਤੇ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ।
ਹਾਂ ਹਾਂ, ਤੇ ਇਹਦਾ ਨੰਬਰ ਵੀ ਟਰੈਕਟਰ ਦਾ ਪੀ ਐਨ ਸੀ ਚੌਂਤੀ ਉਣੰਜਾ ਪੁਰਾਣਾ ਨੰਬਰ ਹੈ। ਤੇ ਇੱਧਰ ਇੱਕ ਖੜਾ ਬਾਈ ਦਾ ਟਰੈਕਟਰ ਸੋਨਾਲੀਕਾ, ਤੇ ਆਹ ਸੋਨਾਲੀਕਾ ਖੜਾ। ਤੇ ਅੱਛਾ, ਨਵਾਂ ਲਿਆ ਸੀ ਇਹ, ਠੀਕ ਹੈ।
ਇਹ ਬਾਈ ਨੇ ਹੁਣੇ ਲਿਆ ਸੀਗਾ ਨਵਾਂ ਲੇਟੈਸਟ। ਹਾਂਜੀ,
ਆਹ ਪੁਰਾਣਾ ਟਰੈਕਟਰ ਆ ਬਾਈ ਦਾ ਹੈ।
ਇਹ ਪੁਰਾਣਾ ਆਪਣਾ ਬਾਈ ਲਾਰਸ।
ਹਾਂ, ਬਾਈ ਲਾਰਸ ਟਰੈਕਟਰ ਬਾਈ ਨੇ ਹਲੇ ਵੀ ਜਿਹੜਾ ਉਹ ਰੱਖਿਆ ਹੋਇਆ, ਦੇਖੋ ਤੁਸੀਂ। ਬਾਕੀ ਚੱਲਦੇ ਹਾਂ ਅੱਗਿਓਂ, ਹੋਰ ਆਪਾਂ ਦਿਖਾਉਂਦੇ ਆਂਗੇ। ਤੇ ਇੱਧਰ ਇੱਕ ਟਰੈਕਟਰ ਹੋਰ ਹੈ ਸਟੈਂਡਰਡ ਡੀ I ਚਾਰ ਸੌ ਸੱਠ। ਤੇ
ਇੱਕ ਤੁਹਾਨੂੰ ਆਪਾਂ ਖਾਸ ਚੀਜ਼ ਦਿਖਾਉਂਦੇ ਹਾਂ ਜੋ ਕਿ ਅੱਜ ਕੱਲ੍ਹ ਲੇਟੈਸਟ ਚੱਲ ਰਹੀ ਆ, ਬਾਈ ਦੀ ਫੇਮਸ ਹੋ ਰਹੀ ਆ, ਉਹ ਹੈ ਜੀ ਬਾਈ ਦਾ ਜੌਂਗਾ।
ਹਾਂ, ਬਾਕੀ ਬਾਕੀ ਇੱਧਰ ਆ ਵੀ ਖੇਤੀਬਾੜੀ ਦੇ ਸਾਰੇ ਸੰਦ ਹਨਾ ਇੱਥੇ ਸਾਰੇ ਹੈਗੇ ਨੇ। ਹਲ ਹੋ ਗਿਆ ਜਿਵੇਂ ਸਾਰਾ ਬਾਈ ਆਪਣਾ ਸ਼ੁਰੂ ਤੋਂ ਹੀ ਖੇਤਾਂ ਨਾਲ ਜੁੜਿਆ ਹੋਇਆ, ਪੰਜਾਬ ਨਾਲ ਜੁੜਿਆ ਹੋਇਆ। ਤੇ ਆਹ ਕੀ ਕਹਿੰਦਾ ਪ੍ਰੀਤ ਨੂੰ ਜਾਊਂਗਾ?
ਇਹ ਹੈ ਜੀ ਬਾਈ ਦਾ ਜੌਂਗਾ ਜਿਹੜਾ ਅੱਜ ਕੱਲ੍ਹ ਲੇਟੈਸਟ ਚੱਲ ਰਿਹਾ ਬਾਈ ਕੋਈ ਬਾਈ ਕੋਲੇ।
ਅੱਛਾ ਅੱਛਾ, ਠੀਕ ਹੈ। ਤੇ ਗਾਣੇ ਵਗੈਰਾ 'ਚ ਵੀ ਆਇਆ, ਕਿਸੇ ਫਿਲਮ ਦੇ ਸ਼ੂਟ 'ਚ ਵੀ ਆਇਆ ਇਹ?
ਹਾਂਜੀ, ਇਹ ਨੀਲੀ ਛੱਤ 'ਚ ਆਇਆ ਜੀ।
ਨੀਲੀ ਛੱਤ ਦੇ ਵਿੱਚ। ਤੇ ਪੀ ਵੀ ਸਤਵੰਜਾ ਅਠੱਤੀ ਅਠੱਤੀ ਹੈ। ਤੇ ਪੰਜਾਬ ਇੱਥੇ ਲਿਖਿਆ ਹੋਇਆ ਮੂਹਰੇ, ਪੰਜਾਬ ਬਾਈ ਨੇ। ਤੇ ਇੱਧਰੋਂ ਆਪਾਂ ਸਾਈਡਾਂ ਤੋਂ ਦਿਖਾ ਦਿੰਦੇ ਹਾਂ, ਬਹੁਤ ਉੱਚਾ ਇਹ, ਤੇ ਥਾਰ ਨਾਲੋਂ ਤਾਂ ਕਿਤੇ ਉੱਚਾ ਹੈ। ਤੁਹਾਨੂੰ ਵੀਡੀਓ ਦੇ ਵਿੱਚ ਵੀ ਪਤਾ ਜਿਹੜਾ ਉਹ ਲੱਗਦਾ ਹੋਊ। ਤੇ ਟਾਇਰ ਵੱਡੇ ਵੱਡੇ ਟਾਇਰ ਜਿਹੜੇ ਇਹਦੇ ਉਹ ਪਾਏ ਹੋਏ ਨੇ ਤੇ ਇੱਥੇ ਖੜਾਇਆ ਹੋਇਆ। ਬਾਕੀ ਵਿੱਚੋਂ ਵੀ ਦਿਖਾ ਦਿੰਦੇ ਹਾਂ, ਲੌਕ ਹੋਊ ਬਾਈ ਇਹ ਪ੍ਰੀਤ ਮੈਨੂੰ ਲੱਗਦਾ। ਤੇ ਹਾਂ, ਇਹ ਸਾਰਾ ਵਿੱਚੋਂ ਇਸ ਤਰ੍ਹਾਂ ਦਾ, ਸ਼ੀਟਾਂ ਵਗੈਰਾ ਇਹਦੀਆਂ।
ਸ਼੍ਰੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਲਿਖਾਇਆ ਹੋਇਆ।
ਇਹਦੇ ਤੇ ਵੀ ਲਿਖਿਆ ਹੋਇਆ।
ਹਾਂਜੀ,
ਤੇ ਪ੍ਰੀਤ ਕਹਿੰਦਾ ਭਾਈ ਇਹਦੇ ਤੇ ਵੀ ਲਿਖਿਆ ਹੋਇਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਆਹ ਇੱਥੇ ਲਿਖਿਆ ਹੋਇਆ ਕਿਸਾਨ ਬਲਦਾਂ ਦੇ ਨਾਲ ਲੋਗੋ ਬਣਾਇਆ ਹੋਇਆ ਤੇ ਪਿੱਛੇ ਲਿਖਿਆ ਹੋਇਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਆ ਇੱਧਰ ਘੋੜੀ ਖੜੀ ਆ ਬਾਈ ਦੀ ਹੈ।
ਤੇ ਸਾਰਾ ਇਹ ਫਾਰਮ ਬਾਈ ਨੇ ਜਿਹੜਾ ਉਹ ਬਣਾਇਆ ਹੋਇਆ, ਬਹੁਤ ਸੋਹਣਾ ਫਾਰਮ ਹੈ। ਤੇ ਤਕਰੀਬਨ ਇਹ ਸਾਰਾ ਫਾਰਮ ਆਪਾਂ ਘੁੰਮੇ ਲਿਆ, ਹੁਣ ਆਪਾਂ ਚੱਲਾਂਗੇ ਮੋਟਰ ਵੱਲ, ਹਨਾ ਬਾਈ?
ਬਿਲਕੁਲ ਜੀ, ਜਿੱਥੇ ਹਸਰ ਫਿਲਮ ਦਾ ਸ਼ੂਟ ਹੋਇਆ ਸੀਗਾ।
ਹਾਂ, ਤੇ ਆਹ ਜਿਹੜੇ ਇੱਥੇ ਕਮਰੇ ਬਣੇ ਹੋਏ ਨੇ ਸਾਰੇ, ਇੱਥੇ ਸਾਰੀਆਂ ਬਾਈ ਦੀਆਂ ਤਸਵੀਰਾਂ ਨੇਗੀਆਂ। ਅੰਦਰੋਂ ਬਹੁਤ ਸੋਹਣੇ ਕਮਰੇ ਇਹ ਬਣੇ ਹੋਏ ਨੇ। ਤੇ ਪ੍ਰੀਤ ਨੇ ਦੱਸਿਆ ਮੈਨੂੰ, ਸ਼ਾਇਦ ਪ੍ਰੀਤ ਨੇ ਪਤਾ ਦੇਖ ਕੇ ਗਿਆ ਬਾਈ ਪ੍ਰੀਤ ਤੂੰ ਪਹਿਲਾਂ।
ਜੀ ਫੈਨ ਆ, ਕੱਟੜ ਫੈਨ, ਪਤਾ ਹੀ ਹੈ ਕਿੱਥੇ ਕੀ ਚੀਜ਼ ਹੈ ਜੀ।
ਹਾਂ, ਤੇ ਇਹ ਰੂਮ ਨੂੰ ਹੁਣ ਲੌਕ ਲੱਗਿਆ ਹੋਇਆ। ਇੱਥੇ ਬਾਈ ਜਿਹੜੇ ਹੈਗੇ ਨੇ, ਅਸੀਂ ਉਹਨਾਂ ਨੂੰ ਪੁੱਛਿਆ, ਉਹ ਬਾਈ ਕਹਿੰਦੇ ਲੌਕ ਨੇ ਰੂਮ। ਆਹ ਦੇਖ ਪ੍ਰੀਤ ਕੀ ਲਿਖਿਆ ਹੋਇਆ,
ਕੀ ਲਿਖਿਆ ਹੋਇਆ?
ਮਾਨ ਫਾਰਮ ਹਾਊਸ ਖੰਟ। ਇਹ ਪਤਾ ਨਹੀਂ ਬਾਈ ਦਾ, ਪਤਾ ਨਹੀਂ ਹੋਰ ਹੋਰ ਵੀ ਘਰ ਉਰੇ ਮਾਨਾਂ ਦੇ ਹੋਣਗੇ ਨਾ। ਉਹ ਸਾਹਮਣੇ ਦਿਖਾ ਗਿਆ ਲਵੇ ਜਾ ਕੇ, ਮਾਨ ਫਾਰਮ ਹਾਊਸ ਖੰਟ। ਤੇ ਅਸੀਂ ਹੁਣ ਲੱਭ ਰਹੇ ਹਾਂ ਬਾਈ ਦੀ ਮੋਟਰ, ਤੇ ਜਿੱਥੇ ਹਸ਼ਰ ਫਿਲਮ ਦਾ ਸ਼ੂਟ ਹੋਇਆ ਸੀ। ਇੱਥੋਂ ਪਤਾ ਕਰਦੇ ਹਾਂ ਕਿਸੇ ਤੋਂ, ਉਹ ਮੋਟਰ ਤੇ ਚੱਲਦੇ ਹਾਂ, ਫੇਰ ਆਪਾਂ ਬਾਈ ਦਾ ਪੁਰਾਣਾ ਘਰ ਦੇਖਾਂਗੇ। ਠੀਕ ਹੈ ਪ੍ਰੀਤ?
ਓਕੇ ਜੀ।
ਤੇ ਇੱਥੇ ਆਇਆ ਮੀਲ ਪੱਥਰ ਲੱਗਿਆ ਹੋਇਆ, ਬੋਰਡ ਲੱਗਿਆ ਹੋਇਆ ਹਨਾ, ਇਹ ਤੇ ਲਿਖਿਆ ਹੋਇਆ ਖੰਟ ਦੀ ਫਿਰਨੀ। ਤੇ ਆਹ ਸਾਰੀ ਫਿਰਨੀ ਹੈ ਖੰਟ ਪਿੰਡ ਦੀ। ਤੇ ਥਾਂ ਥਾਂ ਤੇ ਬੋਰਡ, ਪਿੱਛੇ ਵੀ ਆਪਾਂ ਆਇਆ ਸੀ ਜਦੋਂ ਐਂਟਰੀ ਕੀਤੀ ਸੀ ਪਿੰਡ ਦੇ ਵਿੱਚ ਹਨਾ, ਉੱਥੇ ਵੀ ਆਇਆ ਸੀ ਬੋਰਡ ਖੰਟ ਦੀ ਫਿਰਨੀ। ਵੀਰੇ Babbu maan ਦੀ ਮੋਟਰ ਕਿਹੜੀ ਸਾਈਡ ਆ?
ਵੀਰੇ ਗੱਲ ਸੁਣੀ।
ਆਓ ਆਈ
ਕਿ ਆਹ ਆਹ ਸੜਕ ਜਾਈਏ,
ਆ ਸਾਹਮਣੇ ਆਈ ਆ।
ਆਹ ਜਿਹੜਾ ਦਰਖਤ 'ਚ ਲੱਗੇ ਹੋਏ ਨੇ ਬਾਈ।
ਹਾਂ ਜੀ, ਆ ਉਹਨਾਂ ਦੀ ਹੋਆ।
ਠੀਕ ਹੈ। ਤੇ ਘਰ ਕਿਹੜੀ ਪਿੰਡ 'ਚ ਹੈ ਵੀਰੇ ਪੁਰਾਣਾ?
ਘਰ ਪਿੰਡ 'ਚ ਆ ਜੀ।
ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ।
ਉਹ ਹਵੇਲੀ ਆ ਜੀ।
ਆਹ ਹਵੇਲੀ, ਹਾਂ ਉਧਰ ਦਾ ਜਾਇਆ ਵੀਰੇ, ਧੰਨਵਾਦ ਵੀਰੇ।
ਠੀਕ ਹੈ, ਮੰਦਰ ਕੋਲ ਆ ਜੀ ਕੋਠੀ ਉਹਦੀ।
ਠੀਕ ਹੈ। ਤੇ ਇਧਰੋਂ ਕਿਹੜੀ
ਹਾਂ ਜੀ, ਉਹ ਮੋਟਰ ਆ ਜੀ।
ਠੀਕ ਹੈ ਜੀ, ਧੰਨਵਾਦ ਜੀ।
ਸੜਕ ਨੇ ਕੀ ਅੰਦਰ ਜਾਣ ਨੂੰ?
ਉਹ ਸਾਹਮਣੇ ਗੇਟ ਨਹੀਂ ਜੀ, ਉਹਦੇ ਸੱਜੇ ਹੱਥ ਹੋ ਜਿਓ, ਸਾਹਮਣੇ ਛੋਟੀ ਗਲੀ ਜਾਊਗੀ, ਇੱਧਰਲੇ ਪਾਸੇ ਉਹਦੇ ਚਿੱਟਾ ਰੰਗ ਕਰਿਆ ਹੋਇਆ, ਉਹਨਾਂ ਦੀ ਕੋਠੀ ਉਹ ਆ।
ਹਾਂਜੀ ਠੀਕ ਹੈ, ਠੀਕ ਹੈ ਵੀਰੇ। ਲੈ ਬਾਈ ਤੋਂ ਪੁੱਛਿਆ ਸੀ ਹੁਣ ਮੋਟਰ ਬਾਈ ਦੀ ਤੇ ਬਾਈ ਦਾ ਘਰ। ਤੇ ਪਹਿਲਾਂ ਮੋਟਰ ਕਨੀ ਚੱਲਦੇ ਆ ਨਾ।
ਚਲੋ ਜੀ।
ਹਾਂ, ਆਹ ਸ਼ਾਰਟ ਬੜੇ ਘੈਂਟ ਲੈਂਦਾ ਪ੍ਰੀਤ ਬਾਈ, ਇਹ ਚੀਜ਼ ਨੇ ਕੀਲ ਕੇ ਰੱਖਤਾ। ਲਓ ਬਾਈ ਪਹੁੰਚ ਗਏ ਆਪਾਂ ਬਾਈ ਦੀ ਮੋਟਰ ਤੇ ਹਨਾ। ਤੇ ਆਹ ਬਾਈ Babbu maan ਉਹਨਾਂ ਦੀ ਮੋਟਰ ਹੈ, ਤੇ ਇੱਥੇ ਹਸ਼ਰ ਫਿਲਮ ਦਾ ਸ਼ੂਟ ਹੋਇਆ। ਤੇ ਜਦੋਂ ਉਹ ਸੀਨ ਸੀ ਬਾਈ ਉਰੇ ਪ੍ਰੀਤ, ਜਦੋਂ ਬਾਈ ਪੁਲਿਸ ਤੋਂ ਲੁੱਕ ਕੇ ਮਤਲਬ ਆਉਂਦਾ ਹੁੰਦਾ, ਉਹ ਸੀਨ ਸੀ ਸ਼ਾਇਦ।
ਹਾਂਜੀ, ਇੱਥੇ ਗਾਣਾ ਵੀ ਸ਼ੂਟ ਹੋਇਆ ਸੀ ਪੌੜੀਆਂ 'ਤੇ ਬੈਠ ਕੇ।
ਅੱਛਾ, ਗਾਣਾ ਵੀ ਸ਼ੂਟ ਹੋਇਆ ਸੀ ਹੈਂ।
ਦੁੱਖੜਾ ਦੇਣ ਨੂੰ ਜ਼ਿੰਦਗੀ ਮੇਰਾ ਹੀ ਘਰ ਲੱਭਿਆ।
ਠੀਕ ਹੈ ਠੀਕ ਹੈ, ਚੱਲ ਮੋਟਰ ਦਿਖਾਈਏ ਫਿਰ ਆਪਾਂ।
ਆ ਜਾਓ ਜੀ।
ਹਾਂ, ਤੇ ਆਹ ਦੇਖੋ ਇੱਥੇ ਬਣਿਆ ਹੋਇਆ ਇੱਕ ਖੂਹ ਦੀ ਤਰ੍ਹਾਂ ਹਨਾ, ਤੇ ਲਵੀ ਚ ਬੱਚਾ। ਲੈ ਖੂਹ ਵੀ ਦੇਖ ਲਈਏ ਆਪਾਂ।
ਚੋਚਾ ਜਿਹਨੂੰ ਮੋਟਰ ਕਹਿੰਦੇ ਆ।
ਆਹ ਔਲੂ ਵੀ ਕਹਿ ਦਿੰਦੇ ਨੇ, ਖੂਹ ਬਹੁਤ ਡੂੰਘਾ ਯਾਰ, ਬਹੁਤ ਡੂੰਘਾ ਖੂਹ ਆ।
ਔਲੂ।
ਤੇ ਪ੍ਰੀਤ ਨੂੰ ਬਹੁਤ ਨੌਲੇਜ ਆ ਯਾਰ ਬਾਈ ਦੇ ਗਾਣਿਆਂ ਬਾਰੇ, ਬਾਈ ਦੀਆਂ ਫਿਲਮਾਂ ਬਾਰੇ ਹਨਾ। ਦੇਖਦਾ ਸੁਣਦਾ ਮੈਂ ਵੀ ਆ ਬਾਈ ਨੂੰ, ਹਰੇਕ ਸੁਣਦਾ ਯਾਰ ਪੰਜਾਬ ਦਾ ਹਨਾ, ਛੋਟੀ ਉਮਰ ਦਾ, ਵੱਡੀ ਉਮਰ ਦਾ। ਪਰ ਪ੍ਰੀਤ ਐਨ ਬਰੀਕੀ ਨਾਲ ਦੇਖਦਾ। ਇਹ ਇਹ ਮੈਨੂੰ ਹਰੇਕ ਜਦੀ ਕਹਿ ਦੂ ਯਾਰ ਇੱਥੇ ਤਾਂ ਆਹ ਸ਼ੂਟ ਹੋਇਆ ਸੀ, ਇੱਥੇ ਤਾਂ ਆਹ ਸ਼ੂਟ ਹੋਇਆ ਸੀ, ਆਹੀ ਪੌੜੀਆਂ ਸੀ।
ਹਾਂਜੀ, ਬਸ ਮਿਲਣ ਤੋਂ ਰਹਿੰਦਾ, ਮਿਲਾਓ ਬਾਈ ਨੂੰ ਕੋਈ, ਕਰੋ ਕੰਟੈਕਟ।
ਹਾਂ ਹਾਂ, ਪਰ ਬਾਈ ਹੈ ਨਹੀਂ ਉਰੇ, ਜੇ ਹੁੰਦਾ ਬਾਈ ਨਾਲ ਆਪਾਂ ਜ਼ਰੂਰ ਮਿਲਦੇ ਹਨਾ, ਫੋਟੋ ਵਗੈਰਾ ਕਰਾਉਂਦੇ। ਤੇ ਚੱਲ ਕਦੇ ਫੇਰ ਆ ਜਾਂਗੇ।
ਜੇ ਕੋਈ ਬਾਈ ਦਾ ਟੀਮ ਮੈਂਬਰ ਦੇਖਦਾ ਤਾਂ ਸਾਨੂੰ ਮਿਲਾਓ, ਕੱਟੜ ਫੈਨ ਆਏ ਨੇ ਕਿ ਤੁਹਾਡੇ।
ਹਾਂ ਹਾਂ, ਪ੍ਰੀਤ ਨੂੰ ਜ਼ਰੂਰ ਮਿਲਾਓ ਬਾਈ। ਤੇ ਆਹ ਸਾਰਾ ਦੇਖੋ ਪੌੜੀਆਂ ਨੇ, ਉਧਰ ਵੀ ਇੱਕ ਮੋਟਰ ਜਿਹੜੀ ਉਹ ਲੱਗੀ ਹੋਈ ਹੈ।
ਤੇ ਚੱਲ ਵੀ ਉੱਪਰ।
ਇੱਥੇ ਬੈਠ ਕੇ ਜਿਹੜਾ ਸੀਨ ਸ਼ੂਟ ਹੋਇਆ ਸੀ ਬਾਈ, ਇੱਥੇ ਇੱਦਾਂ ਬੈਠਾ ਸੀ ਬਾਈ, ਕਹਿੰਦਾ ਦੁੱਖੜੇ ਦੇਣ ਨੂੰ ਜ਼ਿੰਦਗੀ ਨਾ ਮੇਰਾ ਹੀ ਘਰ ਲੱਭਿਆ ਏ।
ਉਰੇ ਸ਼ੂਟ ਹੋਇਆ ਸੀ? ਅੱਛਾ, ਹਾਂ ਹਾਂ, ਸਹੀ ਹੈ, ਸਹੀ ਹੈ।
ਉਹ ਗਾਣਾ ਦਾ ਸ਼ੂਟ ਇੱਥੇ ਹੋਇਆ ਸੀ, ਇੱਦਾਂ ਬੈਠ ਕੇ ਬਾਈ ਇੱਦਾਂ ਬੈਠਾ ਸੀਗਾ।
ਅੱਛਾ, ਐਂ ਬਿਲਕੁਲ ਐਂ, ਠੀਕ ਹੈ।
ਬਿਲਕੁਲ। ਤੇ ਜਿਹੜੀ ਸ਼ੌਂਕੀ ਸਰਦਾਰ ਮੂਵੀ ਆ ਰਹੀ ਆ ਬਾਈ, ਜਿਹੜੀ ਉੱਨੀ ਮਈ ਨੂੰ ਆ ਰਹੀ ਆ, ਮੇ ਵੀ ਤਰੀਕ ਮੈਂ ਗਲਤ ਦੱਸਤੀ, ਮੈਨੂੰ ਯਾਦ ਵੀ ਨਹੀਂ ਹੁਣ ਵੈਸੇ।
ਹਾਂ, ਮਈ ਚ ਆ ਰਹੀ ਆ, ਚੱਲ ਮਈ ਚ ਆ ਰਹੀ ਆ।
ਹਾਂ, ਮਈ ਚ ਆ ਰਹੀ ਆ। ਉਹਦਾ ਜਿਹੜਾ ਕੁਝ ਸੀਨ ਨੇ ਉਹ ਵੀ ਇੱਥੇ ਸ਼ੂਟ ਹੋਏ ਨੇ ਨਵੀਂ ਮੂਵੀ ਦੇ।
ਆਹ ਮੋਟਰ ਤੇ, ਠੀਕ ਹੈ।
ਹਾਂਜੀ, ਜਿਹੜੀ ਗੁਰੂ ਰੰਧਾਵਾ ਨਾਲ ਆ ਰਹੀ ਆ।
ਅੱਛਾ, ਗੁਰੂ ਰੰਧਾਵੇ ਨਾਲ ਆ ਰਹੀ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਨਾਲ ਗੁੱਗੂ ਗਿੱਲ, ਐ ਚੋਟੀ ਦੇ ਕਲਾਕਾਰ ਇਕੱਠੇ ਹੋਏ ਨੇ।
ਅੱਛਾ, ਤੇ ਆਹ ਸਾਰੀ ਮੋਟਰ ਆ ਬਾਈ, ਤੇ ਬਹੁਤ ਸੋਹਣੀ ਮੋਟਰ ਬਾਈ ਨੇ ਬਣਾਈ ਹੋਈ ਹੈ। ਤੇ ਇੱਕ ਦਰਖਤ ਬਹੁਤ ਲੱਗੇ ਹੋਏ ਨੇ, ਇੱਕ ਗੱਲ ਮੈਨੂੰ ਬਹੁਤ ਚੰਗੀ ਲੱਗੀ।
ਆ ਜਾਓ, ਆਪਾਂ ਉੱਪਰ ਦਿਖਾਉਂਦੇ ਹਾਂ।
ਤੇ ਚੱਲੀਏ ਉੱਪਰ ਚੱਲੀਏ, ਤੇ ਉੱਪਰੋਂ ਆਪਾਂ ਦੇਖ ਲੈਂਦੇ ਆਂਗੇ ਮੋਟਰ।
ਆ ਜਾਓ ਜੀ।
ਤੇ ਹਸ਼ਰ ਫਿਲਮ, ਹਸ਼ਰ ਫਿਲਮ ਜਦ ਆਈ ਸੀ ਨਾ ਬਾਈ ਪ੍ਰੀਤ, ਮੈਂ ਬਹੁਤ ਵਾਰ ਦੇਖੀ ਸੀ।
ਹਾਂਜੀ,
ਹੁਣ ਵੀ ਹਸ਼ਰ ਫਿਲਮ ਜੇ ਦੇਖ ਲੈਂਦੇ ਆ ਨਾ, ਐਂ ਲੱਗਦਾ ਵੀ ਯਾਰ ਵੀ ਨਵੀਂ ਫਿਲਮ ਆ ਜਾਵਾਂ, ਇੰਨੀ ਸੋਹਣੀ ਫਿਲਮ ਬਣੀ ਹੋਈ ਆ ਹਸ਼ਰ।
ਬਿਲਕੁਲ ਜੀ। ਇੱਥੇ ਬਾਈ ਮੰਜਾ ਢਾ ਕੇ ਇੱਕ ਸ਼ੂਟ ਹੋਇਆ ਸੀ, ਮੰਜੇ ਤੇ ਪਿਆ ਸੀ ਬਾਈ, ਉਹ ਵੀ ਗਾਣੇ ਦਾ ਸ਼ੂਟ ਸੀਗਾ ਇੱਕ ਉਰੇ।
ਹਾਂ ਹਾਂ, ਆਹ ਥਾਂ ਦੇ ਉੱਪਰ ਹਨਾ, ਇਹ ਤਾਂ ਮੈਂ ਦੇਖੀ ਹੋਈ ਆ ਫਿਲਮ ਸਾਰੀ।
ਹਾਂਜੀ
ਤੇ ਹੁਣ ਆਪਾਂ ਚੱਲਦੇ ਆਂ ਬਾਈ ਦੇ ਪੁਰਾਣੇ ਜੱਦੀ ਘਰ ਵੱਲ, ਤੇ ਉਹ ਪਿੰਡ ਦੇ ਵਿੱਚ ਜਾ ਕੇ ਆ ਮੰਦਿਰ ਦੇ ਸਾਹਮਣੇ ਜਿਹੜਾ ਬਾਈ ਆਪਾਂ ਨੂੰ ਮਿਲਿਆ ਸੀ, ਉਹਨਾਂ ਨੇ ਦੱਸਿਆ ਸੀ ਹਨਾ। ਬਾਕੀ ਆ ਸਾਰੇ ਆਲੇ ਦੁਆਲੇ ਘਰ ਨੇ, ਖੇਤ ਨੇ, ਤੇ ਬਹੁਤ ਸੋਹਣਾ ਪਿੰਡ ਆ, ਲਾਗੇ ਬਾਈ ਵਾ ਇੱਕ ਬਾਈ ਦੇ ਪਿੰਡ ਦੀ। ਤੇ ਇਹ ਪਿੰਡ ਦੇ ਵਿੱਚੋਂ ਐਡਾ ਵੱਡਾ ਆਰਟਿਸਟ ਪੰਜਾਬ ਦਾ ਹਨਾ ਗਿਆ, ਤੇ ਪਿੰਡ ਲਈ ਵੀ ਬਹੁਤ ਮਾਣ ਵਾਲੀ ਗੱਲ ਹੁੰਦੀ ਆ। ਬਾਈ ਦਾ ਬਚਪਨ, ਬਾਈ ਦੇ ਦੋਸਤ ਇੱਥੇ ਰਹਿੰਦੇ ਹੋਣਗੇ ਹਨਾ, ਜਿਹੜੇ ਬਚਪਨ 'ਚ ਬਾਈ ਨਾਲ ਖੇਡਦੇ ਹੋਣਗੇ। ਤੇ ਬਾਈ ਸਕੂਲ ਇੱਥੇ ਜੰਮਿਆ ਪਲਿਆ ਸਾਰਾ ਹਨਾ, ਤੇ ਬਾਈ ਦੀਆਂ ਯਾਦਾਂ ਪਿੰਡ ਨਾਲ ਜਿਹੜੀਆਂ ਉਹ ਜੁੜੀਆਂ ਹੋਣਗੀਆਂ ਬਹੁਤ ਸਾਰੀਆਂ। ਤੇ ਇੱਥੋਂ ਬਾਈ ਨੇ ਸੱਜੇ ਕਿਹਾ ਸੀ ਨਾ ਜਾਣ ਨੂੰ।
ਹਾਂਜੀ, ਬਿਲਕੁਲ ਜੀ।
ਤੇ ਆਹ ਪਿੰਡ ਹੈ ਬਾਈ ਦਾ ਸਾਰਾ ਅੰਦਰੋਂ ਬੀਹੀਆਂ।
ਤੇ ਇੱਕ ਗੱਲ ਹੋਰ ਨੋਟ ਕਰੀ ਹੋਣੀ ਆ ਤੁਸੀਂ, ਪਿੰਡ 'ਚ ਸਫਾਈ ਬਹੁਤ ਆ।
ਹਾਂ, ਸਫਾਈ ਬਹੁਤ ਆ ਬਾਈ ਪਿੰਡ ਦੇ ਵਿੱਚ। ਤੇ ਇੱਥੋਂ ਆਪਾਂ ਥੋੜਾ ਜਿਹਾ ਉਲਝਾਂਗੇ।
ਉਲਝਾਂਗੇ ਨਹੀਂ, ਉਲਝ ਚੁੱਕੇ। ਤੇ ਆਪਾਂ ਇੱਧਰ ਸੱਜੇ ਮੁੜਨਾ, ਸੌਰੀ ਖੱਬੇ।
ਹਾਂ, ਲਓ ਵੀ ਆਪਾਂ ਖੰਟ ਪਿੰਡ ਦੇ ਬਿਲਕੁਲ ਵਿਚਕਾਰ ਖੜੇ ਆ, ਤੇ ਇੱਧਰ ਨਾਲ ਇਹ ਬਾਈ ਦਾ ਘਰ ਆ, ਤੇ ਆ ਸਾਰਾ ਬਾਈ Babbu maan ਦਾ ਘਰ ਆ। ਤੇ ਫਰੰਟ ਤੋਂ ਵੀ ਆਪਾਂ ਦਿਖਾਉਣੇ ਆ ਜਾ ਪ੍ਰੀਤ।
ਇਹ ਆਪਾਂ ਬੈਕ ਸਾਈਡ ਪਹੁੰਚ ਗਏ ਜੀ।
ਹਾਂ, ਐਨ ਪਿੰਡ ਦੇ ਵਿਚਕਾਰ ਆ ਕੇ ਬਾਈ ਉਹਨਾਂ ਦਾ ਘਰ ਆ।
ਆ ਨਾਲ ਮੰਦਿਰ ਆ ਜੀ ਕਹਿੰਦੇ, ਇਹ ਨਿਸ਼ਾਨੀ ਹੈ ਮੰਦਿਰ ਵਾਲੀ।
ਹਾਂ, ਤੇ ਆਹ ਦਿਖਾ, ਹਾਂ ਮੰਦਿਰ ਦੀ ਨਿਸ਼ਾਨੀ ਆ, ਤੇ ਆਹ ਦਿਖਾ ਬਾਈ ਪ੍ਰੀਤ। ਤੇ ਲਓ ਜੀ ਦੇਖੋ, ਇਹ ਸਾਰਾ ਬਾਈ Babbu maan ਉਹਨਾਂ ਦਾ ਘਰ ਹੈ, ਤੇ ਉੱਪਰ ਸਾਹਮਣੇ ਲਿਖਿਆ ਹੋਇਆ welcome. ਤੇ ਬਿਲਕੁਲ ਪਿੰਡ ਦੇ ਵਿਚਕਾਰ ਆ ਕੇ ਘਰ ਆ, ਜਿਵੇਂ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ। ਤੇ ਪ੍ਰੀਤ ਨੇ ਮੈਨੂੰ ਦੱਸਿਆ, ਕਹਿੰਦਾ ਵੀ ਇੱਥੇ ਵੀ ਕੋਈ ਗਾਣੇ ਦੀ ਸ਼ੂਟਿੰਗ ਹੋਈ ਹੈ, ਬਣਜਾਰੇ ਫਿਲਮ ਦੇ ਗਾਣੇ ਦੀ ਸ਼ੂਟਿੰਗ ਹੋਈ ਹੈ।
ਹਾਂਜੀ ਹਾਂਜੀ, ਪੌੜੀਆਂ ਦੇ ਕਰਕੇ ਸ਼ੂਟਿੰਗ ਹੋਈ ਸੀਗੀ।
ਅੱਛਾ, ਆਹ ਪੌੜੀਆਂ ਤੇ ਹੈ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ।
ਹਾਂਜੀ
ਆਹ ਪੌੜੀਆਂ ਦੇ ਉੱਪਰ ਖੜ੍ਹ ਕੇ ਬਾਈ ਦੇ ਗਾਣੇ ਦੀ ਜਿਹੜੀ ਉਹ ਸ਼ੂਟਿੰਗ ਹੋਈ ਆ। ਤੇ ਇਹ ਬਾਈ ਹੁਣੀਆਂ ਦਾ ਪੁਰਾਣਾ ਘਰ ਆ, ਬਿਲਕੁਲ ਜੱਦੀ। ਤੇ ਛੋਟੇ ਹੁੰਦੇ ਤੋਂ ਬਾਈ ਹੁਣੀ ਇਸ ਘਰ ਦੇ ਵਿੱਚ ਜਿਹੜੇ ਉਹ ਰਹਿੰਦੇ ਹੋਣਗੇ। ਬਾਕੀ ਆਲੇ ਦੁਆਲੇ ਆਹ ਸਾਰੇ ਘਰ ਨੇ, ਹੋਰ ਜਿਹੜੀ ਉਹ ਬਸੋਂ ਹੈਗੀ ਹੈ। ਬਾਕੀ ਇੱਧਰ ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਮੰਦਿਰ ਜਿਹੜਾ ਉਹ ਦਿਖਾਇਆ ਸੀ, ਤੇ ਇੱਥੇ ਇਹ ਮੰਦਿਰ ਹੈ। ਇਹ ਮੰਦਿਰ ਵੀ ਕਹਿੰਦੇ ਪ੍ਰੀਤ ਬਹੁਤ ਪੁਰਾਣਾ, ਮੈਂ ਸੁਣਿਆ ਇਹ ਮੰਦਿਰ ਬਾਰੇ, ਕਾਫੀ ਸੌ ਸਾਲ ਪੁਰਾਣਾ ਮੰਦਿਰ ਆ ਇਹ।
ਹਾਂਜੀ ਹਾਂਜੀ, ਪ੍ਰਸਿੱਧ ਮੰਦਿਰ ਆ ਕਹਿੰਦੇ ਜੀ ਇਹ ਪਿੰਡ ਦਾ।
ਹਾਂ, ਪਿੰਡ ਦਾ ਪ੍ਰਸਿੱਧ ਮੰਦਿਰ ਆ ਇਹ। ਤੇ ਮੰਦਿਰ ਦੇ ਬਿਲਕੁਲ ਨਾਲ ਬਾਈ ਹੁਣੀਆਂ ਦਾ ਘਰ ਹੈ।
ਹਾਂਜੀ, ਅੱਜ ਦੇ ਵਲੌਗ ਦੇ ਵਿੱਚ ਆਪਾਂ ਦਿਖਾਇਆ ਤੁਹਾਨੂੰ ਬਾਈ ਬੱਬੂ ਮਾਨ ਹੋਣੀਆਂ ਦਾ ਪਿੰਡ ਖੰਟ ਮਾਨਪੁਰ ਤੇ ਬਾਈ ਹੋਣੀਆਂ ਦਾ ਜੱਦੀ ਘਰ ਤੇ ਬਾਈ ਦਾ ਫਾਰਮ ਹਾਊਸ ਤੇ ਬਾਈ ਹੋਣੀਆਂ ਦੀ ਮੋਟਰ, ਜਿੱਥੇ ਬਾਈ ਹੋਣੀਆਂ ਦੇ ਗਾਣੇ, ਫਿਲਮਾਂ ਹਨਾ ਅਕਸਰੀ ਜਿਹੜੇ ਉਹ ਸ਼ੂਟ ਹੁੰਦੇ ਰਹਿੰਦੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਾ ਬਲੌਗ ਜਿਹੜਾ ਉਹ ਅੱਜ ਦਾ ਪਸੰਦ ਆਇਆ ਹੋਊਗਾ ਤੇ ਸਾਨੂੰ ਵੀ ਬਹੁਤ ਚੰਗਾ ਲੱਗਿਆ ਬਾਈ ਦੇ ਪਿੰਡ ਆ ਕੇ। ਕਾਫੀ ਟਾਈਮ ਦਾ ਮਨ 'ਚ ਸੀਗਾ ਕਿ ਬਾਈ ਦੇ ਪਿੰਡ ਆਈਏ ਤੇ ਅੱਜ ਸਬੱਬ ਬਣਿਆ ਬਾਈ ਪ੍ਰੀਤ ਨਾਲ। ਸੋ ਅੱਜ ਦੇ ਬਲੌਗ ਨੂੰ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊ ਤੇ ਆਪਦੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।